ਮਹਾਂ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਜਿਹੜੀ ਯੁਵਨਤਾ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ ਉਹਦੇ ਅੰਤਰਗਤ ਇੱਕ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਸਾਨੂੰ ਅਸੀਂ ਇੱਕ ਦੋਸ਼ੀ ਨੂੰ ਅਪ੍ਰੀਹੈਂਡ ਕੀਤਾ ਹੈ ਸਿਆਜ਼ ਗੱਡੀ ਦੇ ਨਾਲ ਜਿਹਦੇ ਕੋਲ ਮਤਲਬ ਕਾਫੀ ਹੈਵੀ ਕੁਆਂਟੀਟੀ ਜਿਹੜੀ ਕਿ 13 ਕਿਲੋ ਫੀਮ ਲਗਭਗ 13 ਕਿਲੋ ਫੀਮ ਜਿਹੜੀ ਸਾਨੂੰ ਹੈਵੀ ਕੁਆਂਟੀਟੀ ਚੋਂ ਮਿਲੀ ਉਹਦੀ ਗੱਡੀ ਚੋਂ ਦੌਰਾਨੇ ਤਲਾਕਬੰਦੀ ਤੇ ਇਹ ਬੜਾ ਮੇਨ ਇੰਪੋਰਟੈਂਟ ਹੈ ਵੀ ਇਹ ਜਿਹੜਾ ਬੰਦਾ ਹੈ ਹੈਬਿਚੁਅਲ ਅਫੈਂਡਰ ਹੈ ਇਹਦੇ ਚ ਪਹਿਲੋ ਵੀ 3-5 ਦਜ ਨੇ ਜਿਹਦੇ ਪਹਿਲੋ 6 ਕਿਲੋ ਫੀਮ ਦਾ ਪਹਿਲੋ ਵੀ 307 ਦਾ ਦਰਜਾ ਹੈ ਅਟੈਂਪਟ ਟੂ ਮਰਡਰ ਦਾ ਤੇ ਉਸ ਤੋਂ ਬਾਅਦ ਜਦੋਂ ਜੇਲ ਸੀਗਾ ਜੇਲ 'ਚ ਵੀ ਨਸ਼ਾ ਵੇਚਣ ਦੇ ਕਰਕੇ ਤੇ ਉੱਥੇ ਵੀ ਐਨਡੀ ਵੇਚਦਾ ਪਰਚਾ ਦਰਜਾ ਹੋਇਆ ਤੇ ਦੌਰਾਨੇ ਤਫ਼ਤੀਸ਼ ਸਾਨੂੰ ਜਿਹੜੀ ਇਹ ਗੱਲ ਪਤਾ ਲੱਗੀ ਹੈ ਵੀ ਹਾਂ ਵੀ ਇਹ ਝਾਰਖੰਡ ਤੋਂ ਜਿਹੜਾ ਸੀਗਾ ਇਹ ਆਪਣਾ ਕੰਟਰਾਬੈਂਡ ਲੈ ਕੇ ਆਇਆ ਸੀਗਾ ਤੇ ਅੱਗੇ ਆਪਣਾ ਫਰੂਥਪੁਰ ਸਾਈਡ ਇਹਨੇ ਜਾ ਕੇ ਸੇਲ ਕਰਨਾ ਸੀਗਾ ਤੇ ਜਿਹੜਾ ਟਰਾਂਜ਼ਿਟ ਦੇ ਵਿੱਚ ਪੁਲਿਸ ਦੀ ਜਿਹੜੀ ਮਿਸਟੈਲੀ ਕਰਕੇ ਇਹਨਾਂ ਨੂੰ ਅਪ੍ਰੀਹੈਂਡ ਕੀਤਾ ਗਿਆ ਤੇ ਬੰਦੀ ਹਾਧਾ ਰਵਾਂ ਦੇ ਅੰਡਰ ਜਿਹੜੀ ਕੀ ਐਨਡੀ ਵੇਸੈਕਟਿਕ ਆਪਣੇ ਐਨਡੀਪੀਐਸ ਐਕਟ ਦੇ ਅੰਡਰ ਪਲੱਸ ਜਿਹੜਾ ਨਵਾਂ ਰੂਲ ਆਇਆ ਆਪਣਾ ਵੀਐਨਐਸ ਦੇ ਅੰਡਰ ਜਿਹੜੀ ਸਖਤ ਹੈਗਾ 111 ਵੀਐਨਐਸ ਆਰਗੇਨਾਈਜ਼ਡ ਕ੍ਰਾਈਮ ਦਾ ਉਹਦਾ ਵੀ ਉਹ ਵੀ ਉਹਦਾ ਵੀ ਇੱਥੇ ਅਪਲਾਈ ਕੀਤਾ ਗਿਆ ਇਹ ਦੇਖੋ ਜੀ ਰਹਿਣ ਵਾਲਾ ਹੈਗਾ ਜਸ਼ਨਪ੍ਰੀਤ ਸਿੰਘ son of ਰਣਜੀਤ ਸਿੰਘ ਰੈਜ਼ੀਡੈਂਟ ਆਫ ਵਿਲੇ ਲਾਲਚੀਆਂ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਗੁਰੂ ਦਾ ਸਾਹ ਤਸੀਲ ਦੇ ਚ ਉਹ ਤੋਂ ਨੇ ਰਹਿਣ ਵਾਲਾ ਹੈ ਤੇ ਉੱਥੇ ਹੀ ਇਹ ਲੈ ਕੇ ਜਾ ਰਿਹਾ ਸੀਗਾ ਤੇ ਇਸ ਰੂਟ ਦੇ ਥਰੂ ਇਹ ਟਰਾਂਜ਼ਿਟ ਸੀਗਾ ਦਾ ਪੁਲਿਸ ਦੀ ਇਨਵੈਸਟੀਗੇਸ਼ਨ ਸੇ ਸਰ ਕੀ ਆਇਆ ਹੈ ਹਾਂਜੀ ਜਿਹੜੇ ਕੋਲ ਭਾਲੀ ਰਹੀ ਹੈ ਗੱਡੀ ਦਾ ਅਸੀਂ ਜੀ ਬੜੀ ਇਨੀਸ਼ੀਅਲ ਸਟੇਜ ਹੈ ਵੈਰੀਫਾਈ ਕਰ ਰਹੇ ਆ ਜਿਹੜੀ ਹੈ ਇਹ ਰਹਿਣ ਵਾਲਾ ਉਥੋਂ ਦਾ ਇਹ ਆਧਾਰ ਕਾਲ ਉਥੋਂ ਦਾ ਠੀਕ ਹੈ ਸਾਰਾ ਵੈਰੀਫਾਈ ਹੋ ਗਿਆ ਇਹਦਾ ਕ੍ਰੀਨਰ ਰਿਕਾਰਡ ਵੀ ਅਸੀਂ ਚੈੱਕ ਕਰ ਲਿਆ ਗੱਡੀ ਦਾ ਡਾਟਾ ਜਿਹੜਾ ਗਿਆ ਅਸੀਂ ਸਾਰੇ ਸਾਰਾ ਵੈਰੀਫਾਈ ਕਰ ਰਹੇ ਆ ਜੋ ਅੱਗੇ ਡੂ ਪ੍ਰੋਸੈਸ ਆਫ ਲਾਅ ਸਾਡੇ ਸਾਹਮਣੇ ਆਊਗਾ ਅਸੀਂ ਤੁਹਾਨੂੰ ਦੱਸਾਂਗੇ ਸਰ ਸਾਹਿਬ ਇਹ ਜਿਹੜੀ ਹੁਣ ਤੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਕੁਝ ਨਿਕਲ ਕੇ ਸਾਹਮਣੇ ਆਈ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਤੇ ਕਿੰਨੇ ਦਿਨਾਂ ਤੋਂ ਇਹ ਸਾਰੀ ਸਪਲਾਈ ਕਰਦਾ ਸੀਦਾ ਮੋਟਰ ਸਪ ਇਲਵਸਟੀਗੇਸ਼ਨ ਸਫਰ ਕਰਦੀ ਹੈ ਸੈਕੰਡਲੀ ਜਿਹੜਾ ਇਹਦਾ ਹਾਂ ਵੀ ਹਾਂ ਵੀ ਪਹਿਲਾਂ ਵੀ ਕਰਦਾ ਹੀ ਹੈ ਉਹ ਇਹਦੇ ਪਰਚਿਆਂ ਜਿਹੜੇ ਇੱਥੇ ਐਫ ਆਈ ਆਰ ਹੈ ਉਹਦੇ ਵਿੱਚ ਇਹ ਆਪਣਾ ਪ੍ਰਤੱਖ ਹੁੰਦਾ ਹੈ ਵੀ ਹਾਂ ਵੀ ਇੱਥੇ ਦੋ ਤਿੰਨ ਐਫ ਆਈ ਆਰ ਤਾਂ ਆਲਰੇਡੀ ਆ ਗਏ ਜਿਹਦੇ ਦੋ ਐਂਟੀ ਬੈਸਟ ਕੀਆ ਕੰਮ ਤਾਂ ਇਹ ਪਹਿਲਾਂ ਦਾ ਹੀ ਕਰਦਾ ਹੈ ਹੋਰ ਵੀ ਇਹਨੇ ਕਿੰਨੀ ਵਾਰੀ ਰਾਉਂਡਸ ਲਾਏ ਨੇ ਉਹ ਸਾਰਾ ਇਹਦਾ ਟੈਕਨੀਕਲ ਤੇ ਇਹਦੀ ਜਿਹੜੀ ਟੈਰੋਗੇਸ਼ਨ ਉਹ ਸਾਹਮਣੇ ਆਊਗਾ ਸਰ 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 ਫੋਨ ਜਸ ਗ੍ਰਾਮਕ ਕੀਤਾ ਹੋਣਾ ਜਾਂਦਾ ਕੁਝ ਕੰਟੈਕਟ ਨਿਕਲੇ ਆਉਣੇ ਉਹਦੇ ਕੁਝ ਪਤਾ ਲੱਗਦਾ ਕਿ ਅਸੀਂ ਸਪਲਾਈ ਕਰਦਾ ਸੀ ਕੋਈ ਤੁਹਾਰੇ ਬਾਅਦ ਵਿੱਚ ਅਕਸਰ ਕਿਹੜੇ ਹੋ ਰਹੇ ਨੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਜਿਹੜਾ ਤੁਹਾਡਾ ਕੁਐਸਚਨ ਹੈ ਠੀਕ ਹੈ ਉਹ ਜਿਹੜਾ ਫੋਨ ਹੈ ਉਹ ਡਿਊਰਿੰਗ ਫੋਰੈਂਸਿਕ ਅਨਲਿਸਿਸ ਜੋ ਸਾਹਮਣੇ ਆਊਗਾ ਉਹਦੇ ਥਰੂ ਅਸੀਂ ਕਾਰਵਾਈ ਕਰਾਂਗੇ ਸਰ ਲੋਕਲ ਇਨਵੋਲਵਮੈਂਟ ਕੋਈ ਸਾਹਮਣੇ ਆਈ ਨਹੀਂ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਅਰਲੀ ਸਟੇਜ ਹਾਲੇ ਤੱਕ ਨਹੀਂ ਕੋਈ ਆਈ ਰਿਮਾਂਡ ਪਰਿਮਾਨ ਪੇਸ਼ ਕਰਨਾ ਹੈ ਜੀ ਹੱਲੇ ਉਹਨਾਂ ਨੂੰ ਸਸਲੇ ਜੀਰਕਪੁਰ ਪੁਲਿਸ ਸਟੇਸ਼ਨ ਵੱਲੋਂ ਜਿਹੜਾ ਆਪਰੇਸ਼ਨ ਹੈਗਾ ਜੀਰਕਪੁਰ ਥਾਣੇ ਦਾ ਇਹ ਜੀਰਕਪੁਰ ਪੁਲਿਸ ਪੁਲਿਸ ਦਾ ਜੀ ਹਾਂ ਜੀ ਸਾਡੇ ਇੱਕ ਆਪਣੀ ਸਪੈਸ਼ਲ ਐਂਟੀ ਨਾਰਕੋਟਿਕ ਟੀਮ ਹੈ ਜਿਹੜਾ ਆਪਣਾ ਜੀ ਜਿਹੜੇ ਜਿਹੜੇ ਹੋਰ ਉਹ ਇਸ ਮੂਹਿੰਦੋ ਪਾਰਟ ਆ ਜਿਹੜਾ ਅਸੀਂ ਹੋਰ ਚੱਲ ਰਹੀ ਹੈ ਜਿਹੜੀ ਸਾਡੇ ਯੁੱਧ ਨਸ਼ਾਵਰਦ ਚੱਲ ਰਿਹਾ ਜੀ ਇਹਦੇ ਅਸੀਂ ਕਾਸ ਆਪਰੇਸ਼ਨਸ ਕਰ ਰਹੇ ਆ ਅਰਲੀ ਮਾਰਨਿੰਗ ਰੇਡਸ ਆ ਜਿਹੇ ਤੇ ਲਾਕਾ ਬੰਦੀ ਹੈ ਇੰਟੈਲੀਜੈਂਸ ਬੇਸਡ ਹਿਊਮਨ ਇੰਟਰਵੇਸਡ ਸਾਡੇ ਆਪਰੇਸ਼ਨਸ ਚੱਲ ਰਹੇ ਨੇ ਸੋ ਸਾਡਾ ਅਸੀਂ ਤੁਹਾਡੇ ਥਰੂ ਅਪੀਲ ਵੀ ਕਰਦੇ ਆ ਵੀ ਹਾਂ ਵੀ ਜੇ ਕੋਈ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਵੀ ਕਿਤੇ ਕੋਈ ਐਹੋ ਜੀ ਚੀਜ਼ ਚੱਲ ਰਹੀ ਹੈ ਐਂਟੀ ਸੋਸ਼ਲ ਐਕਟੀਵਿਟੀਜ਼ ਸਾਨੂੰ ਦੱਸਣ ਪਛਾਣ ਗੁਪਤ ਰੱਖੀ ਜਾਊਗੀ ਐਕਸ਼ਨ 100% ਟ੍ਰੈਵਲ ਕਿੰਟੈਜ ਹੋਊਗਾ ਸਰ ਇੱਕ ਸਵਾਲ ਇਹ ਵੀ ਹੈ ਬੜਾ ਇੱਕ ਵੱਡਾ ਚੈਲੰਜ ਵੀ ਹੈ ਤੁਹਾਡੇ ਲਈ ਕਿਉਂਕਿ ਅੰਬਾਲਾ ਨਾਲ ਲੱਗਦਾ ਹੈ ਸਟੇਟ ਨੰਬਰ 3 ਹੈ ਸ਼ਰਬਦੀ ਤਸਕਰੀ ਡਰਗ ਤੋਂ ਪਾਸੋਂ ਆਏ ਉਸ ਪਾਸੇ ਕੋਈ ਜ਼ਿਲਕਪੁਰ ਦੀ ਗੱਲ ਕਰ ਰਿਹਾ ਭੱਡੇ ਦਾ ਮੱਸੀ ਉਸ ਉਸ ਇਲਾਕੇ ਜਿੱਥੇ ਨੰਗੜਾ ਕੰਮ ਕਰਦਾ ਦੇਖੋ ਸਾਡੇ ਪਰਸੋਂ ਹੀ ਐਸਐਚਓ ਸਾਹਿਬ ਦੀ ਤੇ ਏਐਸਪੀ ਜਿਹੜੇ ਆਪਣੇ ਪੰਚਕੁਲਾ ਨੇ ਉਹਨਾਂ ਦੀ ਮੀਟਿੰਗ ਹੋਈ ਸੀ ਅਸੀਂ ਇੰਟਰ ਸਟੇਟ ਜਿਹੜੇ ਆਪਣੇ ਸਾਡੀਆਂ ਬਾਰਡਰ ਜਿਹੜੀ ਗੈਪ ਨੇ ਨਾ ਆਪਣੀ ਮੀਟਿੰਗਸ ਕਰ ਰਹੇ ਹਾਂ ਉਹਨਾਂ ਦਾ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ ਉਹ ਸਾਡੀਆਂ ਲਿਸਟ ਅਸੀਂ ਉਹਨਾਂ ਨਾਲ ਸ਼ੇਅਰ ਕੀਤੇ ਆ ਉਹਨਾਂ ਦੇ ਅਸੀਂ ਕੀਤੇ ਆ ਵੀ ਜਿਹੜੇ ਬੰਦੇ ਇਧਰੋਂ ਕ੍ਰਾਈਮ ਕਰਕੇ ਉਧਰ ਚਲੇ ਜਾਂਦੇ ਆ ਜਾਂ ਉਧਰੋਂ ਆ ਕੇ ਇਧਰ ਆ ਜਾਂਦੇ ਨੇ ਸੋ ਸਾਡੀਆਂ ਮੀਟਿੰਗ ਜਿਹੜੀਆਂ ਅੰਬਾਲਾ ਆਪਣੇ ਪੰਚਕੁਲਾ ਬੱਦੀ ਇਹਨਾਂ ਚੱਲਦੇ ਰਹਿੰਦੀਆਂ ਸਮਝਦੇ ਆ ਸਰ ਇਹ ਹਾਂਜੀ ਕਿੰਨੀ ਉਮਰ ਹੈ ਜੀ ਇਹਦੀ ਲਗਭਗ ਜੀ ਮੇਕਾ 26-27 ਸਾਲ ਦਾ ਜੀ ਸਰ ਨਸ਼ੇ ਨਸ਼ੇ ਦੇ ਅਗੇਂਸਟ ਜਿਹੜਾ ਵਾਰ ਚੱਲ ਰਹੀ ਹੈ ਤੁਹਾਡੀ ਪੰਜਾਬ ਦੀ ਇਹਦੇ ਨਾਲ ਨਾਲ ਜਿਹੜੇ ਕਿਉਂਕਿ ਹੱਬ ਹੈ ਨਿਰਸਰ ਦੀ ਅਸੀਂ ਗੱਲ ਕੱਲੇ ਵੱਡੀ ਵੱਡੀ ਸੁਸਾਇਟੀਆਂ ਦੇ ਬਾਰੇ ਅੰਸਰ ਕਈ ਬਾਰੇ ਜਿਹੜੀ ਰੈਂਟ ਅਕਮੋਡੇਸ਼ਨ ਤੇ ਰਹਿੰਦੇ ਉਹਨਾਂ ਤੇ ਵੀ ਕੁਝ ਕੀਤਾ ਜਾ ਰਿਹਾ ਹੈ ਕਿਉਂਕਿ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਰੈਂਟ ਤੇ ਜਿਹੜੇ ਵੈਰੀਫਿਕੇਸ਼ਨ ਨਹੀਂ ਉਹਦੀ ਉਹਨਾਂ ਦੇ ਵੀ ਮਾਮਲਾ ਦਾਜ ਹੋਇਆ ਪਰ ਕਈ ਬੇਤਾਰੀਆਂ ਵੀ ਹੋਈਆਂ ਕਿ ਜਿਹੜੇ ਬਾੜੇ ਅੰਸਰ ਨਸ਼ਾ ਤਸਕਰ ਹੋਣ ਜਾਂ ਗੈਂਗਸਟਰ ਟਾਈਪ ਹੋ ਉਹ ਜਾ ਕੇ ਲੁੱਕ ਕੇ ਉੱਥੇ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਲੋ ਜਾਂਦੇ ਮੈਂ ਐਡ ਕਰੂੰਗਾ ਵਿੱਚ ਕਿਉਂਕਿ ਖਰੜਦੀ ਤੇ ਪਰ ਜ਼ਿਲਕੋ ਸੈਂਟਰੀ ਕਲਪੇ ਜ਼ਿਆਦਾ ਇੰਕਾਊਂਟਰ ਹੀ ਉੱਥੇ ਦੇਖਣ ਨੂੰ ਮਿਲਿਆ ਇਸ ਕਰਕੇ ਦੇਖੋ ਇੱਥੇ ਆਪਣਾ ਜਿਹੜਾ ਵਰਟੀਕਲ ਜਿਹੜੀ ਹੈਗੀ ਹੈ ਰੈਸ਼ ਹੋ ਰਹੀ ਹੈ ਬਿਲਡਿੰਗਸ ਆ ਰਹੀਆਂ ਕਾਫੀ ਆ ਰਹੀਆਂ ਨੇ ਲੋਕ ਐਸੇ ਆ ਰਹੇ ਨੇ ਕੰਮ ਕਰਨ ਵਾਸਤੇ ਉਹਦੇ ਵਿੱਚ ਕੁਝ ਐਂਟੀਸੋਸ਼ਲ 엘ਮੈਂਟਸ ਵੀ ਆ ਜਾਂਦੇ ਨੇ ਬਟ ਅਸੀਂ ਕੱਲ ਹੀ ਕੱਲ ਦੇ ਦਿਨ ਤੇ ਵੀ ਦੱਸਣਾ ਚਾਹੂਗਾ ਕੱਲ ਦੇ ਦਿਨ ਵੀ ਅਸੀਂ ਦੋ ਐਫਆਈਆਰ ਲੋਚ ਕੀਤੀਆਂ ਵੀ ਜਿਹੜੀਆਂ ਬਿਨਾ ਵੈਰੀਫਿਕੇਸ਼ਨ ਤੋਂ ਜਿੱਥੇ ਪੀਜੀਸ ਚੱਲ ਰਹੇ ਸੀਗੇ ਤੇ ਫਰਦਰ ਅਸੀਂ ਇਹ ਜਿਹੜੀ ਹੈਗੀ ਹੈ ਆਪਣਾ ਜਿਹੜਾ ਅਭਿਆਨ ਚਲਾ ਰਹੇ ਹਾਂ ਵੀ ਹਾਂ ਵੀ ਜਿਹੜੇ ਲੋਕ ਆ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਬਿਨਾ ਵੈਰੀਫਿਕੇਸ਼ਨ ਤੋਂ ਕਿਸੇ ਨੂੰ ਰੱਖਣਾ ਤੇ ਜੇ ਉਹਨਾਂ ਕੋਈ ਐਂਟੀਸੋਸ਼ਲ ਐਕਟੀਵਿਟੀ ਮਿਲਦੀ ਹੈ ਦੱਸਣ ਤੇ ਜੇ ਕੋਈ ਸਾਨੂੰ ਪਾਇਆ ਗਿਆ ਵੀ ਹਾਂ ਵੀ ਇਹ ਚਾਹੇ ਕਿਸੇ ਪੀਜੀ ਚ ਰਹਿ ਰਹੇ ਨੇ ਤੇ ਜੇ ਉਥੇ ਰਹਿ ਕੇ ਕੋਈ ਸਾਡੀ ਇੰਟੈਰੋਗੇਸ਼ਨ ਸਾਡੀ ਇੰਟੈਰੋਗੇਸ਼ਨ ਜਾਂ ਇਨਵੈਸਟੀਗੇਸ਼ਨ ਚ ਕਿਤੇ ਵੀ ਆ ਗਿਆ ਵੀ ਹਾਂ ਵੀ ਉਹ ਉਹਨਾਂ ਦਾ ਕਿਸੇ ਦਾ ਹੋਟਲ ਜਾਂ ਕਿਸੇ ਦਾ ਪੀਜੀ ਐਜ਼ ਅ ਯੂਜ਼ ਹੋਇਆ ਹੈ ਨਸ਼ੇ ਵਾਸਤੇ ਜਾਂ ਕਿਸੇ ਗੈਂਗਸਟਰਸ ਵਾਸਤੇ ਤਾਂ ਵੀ ਵਿਲ ਮੇਕ ਸ਼ੋਰ ਵੀ ਹਾਂ ਵੀ ਉਥੇ ਪ੍ਰੋਪਰ ਐਕਸ਼ਨ ਹੋਵੇ ਦੋ ਸੀਲ ਹੋਵੇ ਸਰ ਕੋਈ ਮਾਰਕ